ਕੀ ਦਿੱਕਤਾਂ ਆਉਂਦੀਆਂ ਜਿਸ ਕਰਕੇ ਐਸੋਸੀਏਸ਼ਨ ਬਣਾਈ ਗਈ ਹੈ ਜੀ?
ਅੰਮ੍ਰਿਤਸਰ ਆਟੋ ਡੀਲਰ ਐਸੋਸੀਏਸ਼ਨ ਲਗਭਗ ਪਿਛਲੇ ਪੱਚੀ ਸਾਲ ਤੋਂ ਚੱਲ ਰਹੀ ਹੈ, ਜਿਹਦੇ ਵਿੱਚ ਮਾਨਯੋਗ ਰਜੇਸ਼ ਬੱਤਰਾ ਜੀ ਆਪਣੀ ਅੰਮ੍ਰਿਤਸਰ ਆਟੋ ਡੀਲਰ ਐਸੋਸੀਏਸ਼ਨ ਦੇ ਸਰਬਸੰਮਤੀ ਨਾਲ ਪ੍ਰਧਾਨ ਬਣਦੇ ਰਹੇ ਹੈ। ਅੱਜ ਜਿਹੜੇ ਪੁਰਾਣੀ ਟੀਮ ਦੇ ਸਦੱਸਿਆ ਰਜੇਸ਼ ਬੱਤਰਾ ਜੀ, ਸਰਦਾਰ ਦਲਜੀਤ ਸਿੰਘ ਜੀ, ਇਹਨਾਂ ਨੇ ਇੱਕ ਨਵੀਂ ਟੀਮ ਦਾ ਗਠਨ ਕੀਤਾ, ਉਹ ਵੀ ਸਰਬਸੰਮਤੀ ਨਾਲ ਹੀ ਕੀਤਾ। ਸਾਡੀ ਅੰਮ੍ਰਿਤਸਰ ਐਸੋਸੀਏਸ਼ਨ ਦੇ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ, ਜਿਸ ਤਰ੍ਹਾਂ ਕਿ ਚੋਰੀ ਦੀਆਂ ਗੱਡੀਆਂ ਕਈ ਆਉਂਦੀਆਂ ਸੀ। ਉਸ ਤਰ੍ਹਾਂ ਦੋ ਸੌ ਦੇ ਕਰੀਬ ਅਸੀਂ ਅੰਮ੍ਰਿਤਸਰ ਆਟੋ ਡੀਲਰ ਐਸੋਸੀਏਸ਼ਨ ਨੇ ਰਜੇਸ਼ ਬੱਤਰਾ ਜੀ ਦੀ ਰਹਿਨੁਮਾਈ 'ਚ ਜਿਹੜੀਆਂ ਦੋ ਸੌ ਦੇ ਕਰੀਬ ਗੱਡੀਆਂ ਪੁਲਿਸ ਥਾਣਿਆਂ ਦੇ ਵਿੱਚ ਅਸੀਂ ਜਮ੍ਹਾਂ ਕਰਵਾਈਆਂ, ਜਿਹੜੀਆਂ ਕਿ ਚੋਰੀ ਦੀਆਂ ਵੇਚਣ ਆਉਂਦੇ, ਉਹ ਚੋਰ ਵੀ ਫੜਾਏ ਔਰ ਉਹਨਾਂ 'ਤੇ ਲੰਬੇ ਸਮੇਂ ਤੋਂ ਕਈ ਵਾਰ ਕਾਰਵਾਈ ਵੀ ਹੋਈ। ਇਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਰਿਹਾ।
ਫਾਈਨੈਂਸ ਦੀਆਂ ਕੀ ਦਿੱਕਤ ਆਉਂਦੀ ਹੈ?
ਫਾਈਨਾਂਸ ਦੀਆਂ ਦਿੱਕਤਾਂ ਹੈ ਜੀ, ਇਸ ਤਰ੍ਹਾਂ ਹੈ ਕਿ ਫਾਈਨਾਂਸ ਗੱਡੀਆਂ, ਅੱਜ ਕੱਲ੍ਹ ਇੱਕ ਨਵਾਂ ਰੂਲ ਸ਼ੁਰੂ ਹੋਇਆ ਹੈ ਜਿਹੜਾ ਨੋ ਹਾਈਪੋ। ਨੋ ਹਾਈਪੋ ਦੇ ਵਿੱਚ ਜਿਹੜਾ ਕਿ ਪੈਂਤੀ ਚਾਲੀ ਹਜ਼ਾਰ ਰੁਪਈਆ ਦੇ ਕੇ ਜਿਹੜਾ ਵਿਦਆਊਟ ਹਾਈਪੋਟੀਕੇਸ਼ਨ ਗੱਡੀਆਂ ਜਿਹੜੀਆਂ ਉਹ ਬੈਂਕ ਡਿਲੀਵਰ ਕਰੀ ਜਾ ਰਿਹਾ, ਉਹ ਸਾਡੇ ਲਈ ਦਿੱਕਤਾਂ ਦਾ ਇੱਕ ਬਹੁਤ ਵੱਡਾ ਕਾਰਨ ਬਣ ਗਿਆ ਕਿ ਸਾਨੂੰ ਉਹਦੇ ਵਿੱਚ ਨਾ ਆਰ ਸੀ ਦੇ ਵਿੱਚ ਪਤਾ ਲੱਗਦਾ ਹੈ, ਨਾ ਬਿੱਲਾਂ ਦੇ ਵਿੱਚ ਉਹ 'ਤੇ ਲਿਖਿਆ ਜਾਂਦਾ ਹੈ ਕਿ ਹਾਈਪੋਟੀਕੇਸ਼ਨ ਹੈਗੀ ਹੈ ਕਿ ਨਹੀਂ ਹੈਗੀ। ਔਰ ਉਹਦੇ ਕਰਕੇ ਔਨਲਾਈਨ ਵੀ ਨਹੀਂ ਬੋਲਦੀਆਂ ਆਰਸੀਆਂ, ਉਹ ਹੁੰਦੀਆਂ ਹਾਈਪੋਟੀਕੇਸ਼ਨ ਹੈ। ਉਹਨਾਂ ਦੇ ਨੰਬਰ ਜਿਹੜੇ ਹੈ ਉਹ ਫਾਈਨੈਂਸ ਕੰਪਨੀਆਂ ਜਿਹੜੀਆਂ ਉਹ ਰਿਕਵਰੀ ਵਾਲਿਆਂ ਨੂੰ ਤਾਂ ਦੇ ਦਿੰਦੇ ਆ, ਪਰ ਉਹ ਮੈਂਸ਼ਨ ਜਿਹੜਾ ਸਰਕਾਰੀ ਤੌਰ 'ਤੇ ਕਿਸੇ ਵੀ ਡਾਕੂਮੈਂਟ ਦੇ ਉੱਤੇ ਨਹੀਂ ਕੀਤਾ ਜਾਂਦਾ, ਨਾ ਬਿੱਲਾਂ ਦੇ ਉੱਤੇ ਨਾ ਆਰਸੀਆਂ ਦੇ ਉੱਤੇ। ਉਹ ਡੀਲਰ ਕਈ ਵਾਰੀ ਭੁਲੇਖੇ ਦੇ ਵਿੱਚ ਗੱਡੀਆਂ ਲਈਆਂ ਜਾਂਦੀਆਂ ਅਤੇ ਫਿਰ ਉਹ ਦਿੱਕਤ ਆਉਂਦੀ ਹੈ, ਜਿਹਦੇ ਦੌਰਾਨ ਕਿ ਫਿਰ ਕਈ ਵਾਰੀ ਜਿਹੜੀਆਂ ਰਿਕਵਰੀ ਵਾਲੀਆਂ ਕੰਪਨੀਆਂ ਉਹਨਾਂ ਨਾਲ ਮਤਭੇਦ ਹੁੰਦਾ ਵਾ, ਫਿਰ ਬਹਿ ਕੇ ਆਪਣੀ ਟੀਮ ਜਿਹੜੀ ਹੈ ਉਹਨਾਂ ਨਾਲ ਸੌਟ ਆਊਟ ਕਰਦੀ ਹੈ ਔਰ ਜਿਹੜਾ ਉਸ ਕੰਪਨੀ ਮਤਲਬ ਕਿ ਜੋ ਗੱਡੀ ਦਾ ਮਾਲਕ ਹੈ ਉਹਨੂੰ ਬੁਲਾਇਆ ਜਾਂਦਾ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਫਿਰ ਉਹਦਾ ਇਹ ਮੁਸ਼ਕਲਾਂ ਦਾ ਹੱਲ ਕੀਤਾ ਜਾਂਦਾ ਹੈ।
ਕਿੰਨਾ ਮੁਸ਼
ਖੱਜਲ ਖਰਾਬ ਹੁੰਦੇ ਆ ਕਾਫੀ।
ਹਾਂਜੀ, ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਦਿੱਕਤ ਆਉਣੀ ਸ਼ੁਰੂ ਹੋਈ ਹੈ, ਜਦੋਂ ਦੀ ਉਹਨਾਂ ਨੇ ਇਹ ਸਕੀਮ ਕੱਢੀ ਹੈ ਬੈਂਕਾਂ ਨੂੰ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਆਰ ਟੀ ਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਇਹਦਾ ਕੋਈ ਵੱਡਾ ਹੱਲ ਕੱਢਿਆ ਜਾਵੇ ਜਿਹਦੇ ਨਾਲ ਕਿ ਕੋਈ ਵੀ ਬੰਦਾ ਭੁਲੇਖੇ ਨਾਲ ਉਸ ਚੀਜ਼ ਨੂੰ ਖਰੀਦ ਸਕਦਾ ਹੈ ਜਿਹਦੇ ਉੱਤੇ ਹਾਈਪੋਟੀਕੇਸ਼ਨ ਨਹੀਂ ਚੜ੍ਹੀ।
ਨਹੀਂ, ਉੱਥੇ ਆਰਸੀ ਤੇ ਲਿਖਿਆ ਨਹੀਂ ਜਾਂਦਾ ਹੁਣ?
ਨਹੀਂ ਲਿਖਿਆ ਜਾਂਦਾ ਜੀ।
ਤੇ ਫਿਰ ਹਾਂਜੀ,
ਪੈਂਤੀ ਹਜ਼ਾਰ ਰੁਪਏ ਉਹਦੀ ਡਾਊਨ ਪੇਮੈਂਟ ਹੁੰਦੀ ਹੈ। ਐਸਾ ਰੂਲ ਜਿਹੜਾ I D F C bank, H D F C bank ਔਰ ਸਾਰੇ ਬੈਂਕਾਂ ਨੇ ਬਣਾਇਆ ਹੈ, ਜਿਹਦੇ ਵਿੱਚ ਇਹ ਦਿੱਕਤ ਆ ਰਹੀ ਹੈ।
ਪੈਂਤੀ ਹਜ਼ਾਰ ਦਿਓ ਫਿਰ ਉਹਦੇ ਤੇ ਨਹੀਂ ਲਿਖਿਆ ਜਾਂਦਾ, ਪਰ ਤੁਹਾਨੂੰ ਤਾਂ ਖਰੀਦਣ ਵੇਲੇ ਪਤਾ ਨਹੀਂ ਲੱਗਦਾ।
ਨਹੀਂ ਲਿਖਿਆ ਜਾਂਦਾ। ਸਾਨੂੰ ਕਈ ਵਾਰੀ ਨਹੀਂ ਪਤਾ ਲੱਗਦਾ। ਅਸੀਂ ਏਜੰਸੀਆਂ ਤੋਂ ਵੀ ਕਈ ਵਾਰੀ ਜਿੱਥੋਂ ਗੱਡੀ ਨਿਕਲੀ ਹੁੰਦੀ ਹੈ, ਹੁਣ ਇੰਨਾ ਲੰਬਾ ਸਮਾਂ ਤਾਂ ਹੈ ਨਹੀਂ ਕਿਸੇ ਡੀਲਰ ਕੋਈ ਗੱਡੀ ਖਰੀਦਣ ਲੱਗਿਆ ਕਸਟਮਰ ਦੁਕਾਨ 'ਤੇ ਆਇਆ, ਪਹਿਲੇ ਇੰਨੀ ਪੜਤਾਲ ਕਰੇ, ਕਈ ਵਾਰੀ ਗਲਤੀ ਭੁਲੇਖੇ ਨਾਲ ਇਹ ਚੀਜ਼ ਲਿੱਤੀ ਜਾਂਦੀ ਹੈ। ਮੋਸਟਲੀ ਤਾਂ ਸਾਰੇ ਵੈਸੇ ਜਾਣ ਪਛਾਣ ਦੇ ਲੋਕਾਂ ਕੋਲ ਅਸੀਂ ਖਰੀਦ ਫਰੋਖਤ ਕਰਦੇ ਹਾਂ, ਬਾਕੀ ਜੇ ਓਪਰਾ ਬੰਦਾ ਕੋਈ ਇਸ ਤਰ੍ਹਾਂ ਕਰ ਦਿੰਦਾ ਫਿਰ ਸਾਨੂੰ ਦਿੱਕਤ ਆਉਂਦੀ ਹੈ।
ਤੇ ਉਹ ਜਿਹੜਾ ਪੈਂਤੀ ਹਜ਼ਾਰ ਰੁਪਇਆ ਉਹ ਫਿਰ ਨਵੀਂ ਗੱਡੀ ਵੇਚ ਜਾਂਦਾ ਤੁਹਾਨੂੰ?
ਨਵੀਂ ਗੱਡੀ ਮੰਨ ਲਓ ਕਿ ਸਾਲ ਦੋ ਸਾਲ ਚਲਾ ਕੇ ਵੇਚ ਜਾਂਦੇ, ਕੋਈ ਨਵੀਂ ਵੀ ਵੇਚਣ ਆ ਜਾਂਦਾ, ਦਿੱਕਤ ਤਾਂ ਆਉਂਦੀ ਹੈ ਜੀ।
ਹੂੰ ਤੇ ਹੁਣ ਐਸੋਸੀਏਸ਼ਨ ਕੀ ਕੰਮ ਕਰੇਗੀ ਤੁਹਾਡੀ?
ਹੁਣ ਐਸੋਸੀਏਸ਼ਨ ਅਸੀਂ ਇੱਕ ਵਾਰੀ ਆਰ ਟੀ ਏ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਨਵੀਂ ਟੀਮ ਬਣੀ ਹੈ ਰਜੇਸ਼ ਬੱਤਰਾ ਜੀ ਦੀ ਰਹਿਨੁਮਾਈ 'ਚ, ਸਰਦਾਰ ਦਲਜੀਤ ਸਿੰਘ ਜੀ ਦੀ ਰਹਿਨੁਮਾਈ 'ਚ ਜਿਹੜੀ ਟੀਮ ਬਣੀ ਹੈ, ਅਸੀਂ ਸਾਰੀ ਐਸੋਸੀਏਸ਼ਨ ਇੱਕ ਵਾਰੀ ਆਰ ਟੀ ਏ ਸਾਹਿਬ ਨਾਲ ਵੀ ਮੀਟਿੰਗ ਕਰਾਂਗੇ। ਸੱਤ ਲੋਕ ਜਿਹੜੇ ਮੇਨ ਜਿਹੜੇ ਨੇ ਇਸ ਕਮੇਟੀ ਦੇ, ਅਸੀਂ ਉਹਨਾਂ ਨੂੰ ਇਸ ਬਾਰੇ ਜਾਣੂ ਕਰਾਵਾਂਗੇ ਕਿ ਸਾਨੂੰ ਕੋਈ ਇਹਦਾ ਮਸਲਾ ਹੱਲ ਕਰਕੇ ਦੱਸਿਆ ਜਾਵੇ।
ਅੱਛਾ ਜੀ, ਕਿੰਨਾ ਕੁ ਕਾਰੋਬਾਰ ਵਧਿਆ ਜਾਂ ਘਟਿਆ?
ਪਿਛਲੇ ਲੰਬੇ ਸਮੇਂ ਤੋਂ ਤੋਂ ਟੂ ਵੀਲਰ ਐਸੋਸੀਏਸ਼ਨ ਨੇ ਜਿਸ ਤਰ੍ਹਾਂ ਰਾਈਜ਼ ਕੀਤਾ ਅੰਮ੍ਰਿਤਸਰ ਦੇ ਵਿੱਚ, ਔਰ ਲਗਭਗ ਸਾਡੇ ਮੈਂਬਰ ਵੀ ਵਧੇ ਹੀ ਹੈ, ਕੰਮ ਵੀ ਵਧਿਆ ਔਰ ਸਭ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਹੈ ਔਰ ਠੀਕ ਢੰਗ ਨਾਲ ਸਭ ਪੜ੍ਹੇ ਲਿਖੇ ਆਪਣੇ ਮੈਂਬਰਸ ਨੇ, ਠੀਕ ਢੰਗ ਨਾਲ ਕੰਮ ਕਰ ਰਹੇ ਵੀ, ਕੰਮ ਵਧਿਆ ਵੀ ਹੈ। ਟੂ ਵੀਲਰ
ਕਿਉਂਕਿ ਟੂ ਵੀਲਰ ਦੀ ਡਿਮਾਂਡ ਜ਼ਿਆਦਾ ਵਧੀ ਹੈ ਟ੍ਰੈਫਿਕ ਕਰਕੇ।
ਟ੍ਰੈਫਿਕ ਕਰਕੇ ਵੀ ਮੰਨ ਲਓ ਕਿ ਹਰ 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 ਘਰ 'ਚ ਨੈਸੈਸਿਟੀ ਹੈ। ਮੰਨ ਲਓ ਬੱਚੇ ਨੇ ਟਿਊਸ਼ਨ ਪੜ੍ਹਨ ਜਾਣਾ ਹੈ, ਬਜ਼ੁਰਗ ਨੇ ਮੰਦਰ ਜਾਣਾ ਮੰਦਰ ਜਾਣਾ ਹੈ ਜਾਂ ਕਿਸੇ ਤਰ੍ਹਾਂ ਵੀ ਕਿਤੇ ਜਾਣਾ ਹੈ ਕਿਸੇ ਨੇ, ਹਰ ਬੰਦੇ ਨੂੰ ਇੱਕ ਵੱਖਰੇ ਵੱਖਰੇ ਵਹੀਕਲ ਦੀ ਜ਼ਰੂਰਤ ਰਹਿੰਦੀ ਹੈ।
ਹੂੰ
ਇਸ ਕਰਕੇ ਅੱਗੇ ਪਰਿਵਾਰ 'ਚ ਇੱਕੋ ਹੀ ਸਕੂਟਰ ਹੁੰਦਾ ਸੀ, ਸਾਰਾ ਪਰਿਵਾਰ ਉਹਨੂੰ ਇਸਤੇਮਾਲ ਕਰਦਾ ਸੀ। ਅੱਜ ਹਰ ਬੰਦੇ ਨੂੰ ਵੱਖਰਾ ਵੱਖਰਾ, ਸਮੇਂ ਦੀ ਘਾਟ ਦੇ ਕਾਰਨ ਹਰ ਬੰਦੇ ਨੂੰ ਆਪਣਾ ਆਪਣਾ ਇੱਕ ਜਿਹੜਾ ਹੈ ਵਹੀਕਲ ਚਾਹੀਦਾ ਹੀ ਹੁੰਦਾ।
ਅੱਜ ਚੋਰੀ ਦਾ ਮੋਟਰਸਾਈਕਲ ਵੇਚ ਜਾਵੇ ਤੇ ਕਿੰਨੀ ਦਿੱਕਤ ਹੁੰਦੀ ਹੈ?
ਚੋਰੀ ਦਾ ਮੋਟਰਸਾਈਕਲ ਵੇਚ ਜੇ ਫਿਰ ਤਾਂ ਇਹਦੀ ਐਸੋਸੀਏਸ਼ਨ ਸਾਰਾ ਉਹਦੇ ਨਾਲ ਮਿਲ ਕੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਥਾਣੇ ਜਮ੍ਹਾਂ ਕਰਵਾਉਂਦੇ ਹਾਂ, ਫਿਰ ਜਿਹੜਾ ਵੇਚ ਕੇ ਜਾਂਦਾ ਉਹਦੀ ਪੜਤਾਲ ਕਰਦੇ ਹਾਂ, ਉਹ 'ਤੇ ਕਾਰਵਾਈ ਕਰਵਾਉਂਦੇ ਹਾਂ, ਐਸਾ ਸਭ ਕਰਦੇ ਰਹਿੰਦੇ ਹਾਂ ਅਸੀਂ।
ਪਰ ਘਾਟਾ ਹੁੰਦਾ ਤੁਹਾਨੂੰ ਇਹਦੇ 'ਚ?
ਦੇਖੋ, ਕਈ ਵਾਰੀ ਤਾਂ ਸਾਨੂੰ ਜਿਹੜੀ ਰਿਕਵਰੀ ਹੋ ਜਾਂਦੀ ਹੈ, ਕਈ ਵਾਰੀ ਇਹਨਾਂ ਚੀਜ਼ਾਂ ਦਾ ਫਿਰ ਐਸੋਸੀਏਸ਼ਨ ਰਲ ਕੇ ਉਹਦਾ ਕੋਈ ਆਪਸ 'ਚ ਅਸੀਂ ਐਸੋਸੀਏਟ ਕਰਕੇ ਉਹਦਾ ਮਸਲਿਆਂ ਦਾ ਹੱਲ ਕਰਦੇ। ਐਸੇ ਕੇਸ ਬਹੁਤ ਘੱਟ ਆਉਂਦੇ ਨੇ।
ਠੀਕ।